ਇਹ ਸਾਲਾ ਪਾਣੀ
ਜਾਂ ਤਾਂ ਜਗ੍ਹਾ ਨਹੀਂ ਹੈਗੀ ਅੰਦਰ ਪਾਣੀ ਜਾਣ ਦੀ।
ਕਿਆ ਹਾਲ ਆ ਸ਼ਿਵੰਦਰ?
ਪਾਣੀ ਕੱਢ ਕੇ ਮਾਰਦੇ ਪਾਣੀ ਵਿੱਚੋਂ ਕੈਮੀਕਲ ਪਾਇਆ।
ਉਹ ਥੱਲੇ ਹਲੇ ਫੇਰ ਨਿਕਲ ਜਾਊ।
ਨਹੀਂ, ਬੰਦ ਨਹੀਂ ਹੋਈ ਵੈਸੇ ਲੱਗਦਾ। ਪਾਣੀ ਥੱਲੇ ਰੈਗੂਲਰ ਚੱਲਦਾ ਹੋਣਾ ਨਾ, ਤਾਂ ਨਹੀਂ ਆਈ। ਪਾਣੀ ਯਾਰ ਆਹ ਚੀਜ਼ ਹੈ, ਮਾਲ ਇੱਧਰ ਤੇ ਇੱਧਰ ਤੇ ਪਾਣੀ ਸਿੱਧਾ ਮਾਰਦੇ ਪਏ ਆ, ਸਾਈਡ ਸਾਹਮਣੇ ਥੋੜੀ ਵੱਜਦਾ।
ਥੱਲੇ ਨਹੀਂ ਹੈਗੀ ਆਈ ਕਿਤੇ ਉੱਪਰ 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 ਚਲੋ ਚਲੋ ਚਲੋ।
ਖਾਣਾ ਤਾਂ ਵਧਣੀ ਹੋਇਆ।
ਲਓ ਜੀ, ਆ ਵਾਹ ਮੁੱਕ ਗਈ ਹੁਣ। ਇਹਨਾਂ ਕੋਲ ਪਾਣੀ ਦਾ ਪ੍ਰੈਸ਼ਰ ਮੁੱਕ ਗਿਆ ਤੇ ਪਾਣੀ ਦਾ ਪ੍ਰੈਸ਼ਰ ਮੁੱਕਣ ਤੋਂ ਬਾਅਦ ਹੁਣ ਰੱਬ ਰਾਖਾ ਹੈ, ਨਾਲ ਗੁਰੂ ਘਰ ਹੈ। ਕਿੰਨੀਆਂ ਦੁਕਾਨਾਂ ਸੜ ਗਈਆਂ, ਕਿੰਨਾ ਨੁਕਸਾਨ ਹੋ ਚੁੱਕਿਆ, ਕਿਸੇ ਨੂੰ ਕੋਈ ਨਹੀਂ ਪਤਾ ਹੈਗਾ। ਤੇ ਇਹ ਸ਼ਰਮ ਆਉਣੀ ਚਾਹੀਦੀ ਹੈ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਬੰਦਿਆਂ ਨੂੰ ਜਿਨ੍ਹਾਂ ਨੇ ਇਹ ਸਿਸਟਮ ਖੜਾ ਕੀਤਾ ਇੱਥੇ ਸ਼ਹਿਰ ਦੇ ਵਿੱਚ। ਸ਼ਹਿਰ ਵਾਲਿਓ, ਧਿਆਨ ਨਾਲ ਦੇਖੋ, ਇੱਕ ਪ੍ਰਾਈਵੇਟ ਬੰਦਾ ਆਪਣੀ ਆਪਣਾ ਟੈਂਕਰ ਭੇਜ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਸਰਕਾਰ ਕੋਲ, ਸਾਡੀ ਕਮੇਟੀ ਕੋਲ ਕੋਈ ਪ੍ਰਬੰਧ ਨਹੀਂ ਹੈਗਾ ਵੀ ਉਹ ਇੱਕ ਸ਼ਹਿਰ ਦੀ ਐਮਰਜੈਂਸੀ ਨੂੰ ਹੈਂਡਲ ਕਰ ਸਕੇ। ਇਹ ਤੋਂ ਵੱਧ ਸ਼ਰਮਨਾਕ ਕੀ ਗੱਲ ਹੋ ਸਕਦੀ ਹੈ? ਤੁਸੀਂ ਜਿਹੜੇ ਤੇਤੀ ਗੁੰ- ਗੂੰਗੇ ਚੁਣੇ ਨੇ, ਅੱਗੇ ਨੂੰ ਧਿਆਨ ਨਾਲ ਦੇਖ ਕੇ ਚੁਣਿਓ।